ਸਾਥੀਓ, ਜੈ ਭੀਮ, ਜੈ ਭਾਰਤ। ਚੌਵੀ ਸਤੰਬਰ ਉੱਨੀ ਸੌ ਬੱਤੀ ਬਹੁਜਨਾਂ ਲਈ ਕਾਲਾ ਦਿਨ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਨੇ ਲੰਬੀ ਲੜਾਈ ਲੜਨ ਤੋਂ ਬਾਅਦ ਕਮਿਊਨਲ ਅਵਾਰਡ ਦੇ ਤਹਿਤ ਇੱਥੇ ਦੇ ਸਦੀਆਂ ਤੋਂ ਗੁਲਾਮ ਰਹੇ S C, S T, O B C ਦੇ ਲੋਕਾਂ
ਲਈ ਇੱਕ ਵੱਡਾ ਰਾਹਤ ਲਿਆਂਦੀ, ਉਹਨਾਂ ਨੂੰ ਬਹੁਤ ਵੱਡੀਆਂ ਸਹੂਲਤਾਂ ਰਾਜ ਭਾਗ ਦੇ ਵਿੱਚ ਜਾਣ ਲਈ ਅੰਗਰੇਜ਼ਾਂ ਨਾਲ ਲੜ ਕੇ ਲਿਆਂਦਾ। ਪਰੰਤੂ ਗਾਂਧੀ, ਕਾਂਗਰਸ, ਪਟੇਲ ਵਰਗਿਆਂ ਨੇ ਉਸ ਚੀਜ਼ ਦਾ ਵਿਰੋਧ ਕੀਤਾ ਔਰ ਗਾਂਧੀ ਮਰਨ ਵਰਤ 'ਤੇ ਬੈਠ ਗਿਆ ਹੈ, ਜਿਹਨੂੰ ਅਸੀਂ ਪੂਨਾ ਪੈਕਟ ਕਹਿੰਦੇ ਹਾਂ। ਇੱਕ ਸਮਝੌਤਾ ਹੋਇਆ। ਉਹ ਪੂਨਾ ਪੈਕਟ ਸਾਡੇ S C, S T, O B C ਲੋਕਾਂ ਲਈ ਦੁਬਾਰਾ ਗੁਲਾਮੀ ਵਾਲਾ ਰਸਤਾ ਇਹਨਾਂ ਨੇ ਸ਼ੁਰੂ ਕਰ ਦਿੱਤਾ। ਗਾਂਧੀ ਨੇ ਕਦੇ ਵੀ ਅੰਗਰੇਜ਼ਾਂ ਦੇ ਖਿਲਾਫ ਅੰਗਰੇਜ਼ਾਂ ਨੂੰ ਬਾਹਰ ਭੇਜਣ ਲਈ ਫਾਸਟ ਟੂ ਡੈਥ, ਮਤਲਬ ਮਰਨ ਵਰਤ ਨਹੀਂ ਰੱਖਿਆ ਵੀ ਉਨੀ ਦੇਰ ਮੈਂ ਮਰੂੰ, ਮਰਨ ਵਰਤ 'ਤੇ ਬੈਠੂ ਜਦ ਤੱਕ ਅੰਗਰੇਜ਼ ਨਹੀਂ ਜਾਂਦੇ। ਪਰੰਤੂ ਜਦ S C, S T, O B C ਦੇ ਲੋਕਾਂ ਦੇ ਹੱਕਾਂ ਦੀ ਗੱਲ ਆਈ ਤਾਂ ਗਾਂਧੀ ਨੇ ਮਰਨ ਵਰਤ 'ਤੇ ਬੈਠ ਗਿਆ ਔਰ ਮਜਬੂਰੀ ਵਸ ਡਾਕਟਰ ਅੰਬੇਡਕਰ ਸਾਹਿਬ ਨੂੰ ਪੂਨਾ ਪੈਕਟ ਦੇ ਦਸਤਖਤ ਕਰਨੇ ਪਏ, ਜਿਹਦੇ ਨਾਲ ਸਾਨੂੰ ਰੀਪ੍ਰਜੈਂਟੇਸ਼ਨ ਮਿਲਣੀ ਸੀ, ਉਹਦੇ ਵਿੱਚ ਇੱਕ ਸੰਵਿਧਾਨਕ ਰਿਜ਼ਰਵੇਸ਼ਨ ਮਿਲੀ, ਜਿਹਦੀ ਅੱਜ ਹਾਲਾਤ ਇਹ ਨੇ, ਸਾਡੇ ਦੋ ਵਰਗ ਪੈਦਾ ਹੋ ਗਏ, ਇੱਕ ਮੁਲਾਜ਼ਮ ਵਰਗ ਔਰ ਦੂਸਰਾ ਪੂਨਾ ਪੈਕਟ ਤੋਂ ਜੋ ਪੈਦਾ ਹੋਇਆ ਰਾਜਨੀਤਿਕ ਵਰਗ। ਇਹ ਦੋਨੋਂ ਵਰਗ ਸਾਨੂੰ ਖਤਮ ਕਰਨ 'ਤੇ ਲੱਗੇ ਹੋਏ ਨੇ, ਸਾਡੇ ਸਮਾਜ ਦੀ ਗੱਲ ਨਹੀਂ ਕਰਦੇ। ਸੋ ਹੁਣ ਅਸੀਂ ਫੈਸਲਾ ਕੀਤਾ ਵੀ ਇਹ ਜਿਹੜਾ ਪੂਨਾ ਪੈਕਟ ਚੌਵੀ ਸਤੰਬਰ ਨੂੰ ਆਉਣਾ ਹੈ, ਉਹਦੇ ਤਹਿਤ ਤਰਕਾਰ ਦਿਵਸ ਦੇ ਰੂਪ ਦੇ ਵਿੱਚ ਅਸੀਂ ਘੱਟੋ ਘੱਟ ਸੌ ਤੋਂ ਵੱਧ ਪਿੰਡਾਂ ਦੇ ਵਿੱਚ ਪੰਜ ਸੌ ਸਭਾਵਾਂ ਕੀਤੀਆਂ ਜਾਣਗੀਆਂ। ਲੋਕਾਂ ਨੂੰ ਦੱਸਿਆ ਜਾਊਗਾ ਵੀ ਪੂਨਾ ਪੈਕਟ, ਜਿਹਦੀ ਸਾਡੇ ਬਹੁਤ ਸਾਰੇ ਲੋਕ ਖੁਸ਼ੀ ਮਨਾਉਂਦੇ ਨੇ, ਉਹ ਸਾਡੇ ਲਈ ਗਾਂਧੀ, ਨਹਿਰੂ, ਪਟੇਲ ਨੇ ਕਿਸ ਤਰ੍ਹਾਂ ਸਾਡੇ ਹੱਕਾਂ ਅਧਿਕਾਰਾਂ 'ਤੇ ਡਾਕਾ ਮਾਰਿਆ, ਸਾਨੂੰ ਫਿਰ ਦੁਬਾਰਾ ਗੁਲਾਮ ਬਣਾਉਣ ਲਈ ਕਿਸ ਤਰ੍ਹਾਂ ਦੇ ਸ਼ੜਯੰਤਰ ਰਚੇ। ਜਿਹੜੇ ਲੋਕ ਅੱਜ ਕਹਿ ਰਹੇ ਨੇ ਕਿ ਸਾਨੂੰ ਕਾਂਗਰਸ ਨੇ ਬਹੁਤ ਕੁਝ ਦਿੱਤਾ, ਗਾਂਧੀ, ਨਹਿਰੂ, ਪਟੇਲ ਦੇ ਗੁਣ ਗਾਉਂਦੇ ਨੇ, ਗਾਂਧੀ, ਨਹਿਰੂ, ਪਟੇਲ ਨੂੰ ਇਹਨਾਂ ਸੌ ਤੋਂ ਵੱਧ ਪਿੰਡਾਂ ਪੰਜ ਸੌ ਸਭਾਵਾਂ ਕਰਕੇ ਕਾਂਗਰਸ ਨੂੰ S C, S T, O B C ਲੋਕਾਂ ਵਿੱਚ ਨੰਗਾ ਕੀਤਾ ਜਾਊ ਵੀ ਜਿਹੜਾ ਪੂਨਾ ਪੈਕਟ ਹੈ, ਕਿਸ ਤਰ੍ਹਾਂ ਗਾਂਧੀ ਨੇ ਮਰਨ ਵਰਤ 'ਤੇ ਬੈਠ ਕੇ ਸਾਡੇ ਨਾਲ ਵੱਡਾ ਧੋਖਾ ਕੀਤਾ, ਸਾਡੇ ਹੱਕਾਂ 'ਤੇ ਡਾਕੇ ਮਾਰੇ ਔਰ ਕਿਸ ਤਰ੍ਹਾਂ ਡਾਕਟਰ ਅੰਬੇਡਕਰ ਸਾਹਿਬ ਨੂੰ ਮਜਬੂਰੀ ਵਸ ਇਸ ਸਮਝੌਤੇ ਉੱਤੇ ਦਸਤਖਤ ਕਰਨੇ ਪਏ।